ਇਹ ਵੀਡੀਓ ਨੂੰ ਦੇਖ ਕੇ ਤੁਸੀਂ ਬਹੁਤ ਹੈਰਾਨ ਹੋਵੋਗੇ। ਹਾਈ ਸਕੂਲ ਦੀ ਕੁੜੀ ਪੰਜਾਬੀ ਗਾਣੇ ਲਾ ਕੇ ਜੱਟੀ ਟੌਰ ਕੱਢਣ ਨੂੰ ਫਲਾਨੀ ਆ, ਥਾਰ ਤੇ ਚੜ੍ਹਨ ਨੂੰ ਫਲਾਨੀ ਆ, ਪਤਾ ਨਹੀਂ ਕਾਹਤੇ ਚੜ੍ਹਨ ਨੂੰ ਫਲਾਨੀ ਆ। ਉਹ ਇਹੋ ਜਿਹੇ ਗਾਣਿਆਂ ਦੇ ਉੱਤੇ ਐਕਟਿੰਗ ਕਰਦੀਆਂ। ਇੱਥੇ ਹੈਰਾਨੀ ਦੀ ਗੱਲ ਇਹ ਆ ਵੀ ਇਹਨਾਂ ਦੇ ਮਾਂ ਪਿਓ ਕਿੱਥੇ ਆ, ਇਹਨਾਂ ਦੇ ਭੈਣ ਭਰਾ ਕਿੱਥੇ ਆ, ਇਹਨਾਂ ਦੇ ਰਿਸ਼ਤੇਦਾਰ ਕਿੱਥੇ ਆ? ਕਿਉਂ ਨਹੀਂ ਕੋਈ ਰੋਕ ਰਿਹਾ ਗਾ? ਕਿ ਅੱਜ ਕੱਲ੍ਹ ਇਹ ਚੀਜ਼ ਦੀ ਖੁੱਲ੍ਹ ਦਿੱਤੀ ਹੋਈ ਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਕੁੜੀਓ ਜੋ ਮਰਜ਼ੀ ਕਰੋ, ਜੋ ਮਰਜ਼ੀ ਦਿਖਾਓ, ਜਿਸ ਤਰ੍ਹਾਂ ਦੀ ਮਰਜ਼ੀ ਅਸ਼ਲੀਲ ਮੂੰਹ ਬਣਾ ਕੇ ਤੁਸੀਂ ਵੀਡੀਓ ਪਾਓ, ਸਾਨੂੰ ਪੈਸੇ ਚਾਹੀਦੇ ਆ। ਠੀਕ ਆ, ਜੇ ਇਸ ਤਰ੍ਹਾਂ ਦੇ ਲੋਕ ਹੈਗੇ ਆ ਤਾਂ ਉਹਨਾਂ ਨੂੰ ਚੱਲਣ ਦਿਓ। ਜਿੱਥੇ ਹੁਣ ਕੁਝ ਮਾਪਿਆਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਨੇ ਫੋਨ ਲੈ ਤੇ ਆਪਦੇ ਬੱਚਿਆਂ ਨੂੰ, ਜਿਹੜੇ ਬੱਟੇ ਬੱਚੇ ਅੱਠਵੀਂ, ਦਸਵੀਂ, ਬਾਰ੍ਹਵੀਂ 'ਚ ਪੜ੍ਹਦੇ ਆ, ਉਹ ਆਪਦੇ ਫੋਨ ਦਾ ਕਿਵੇਂ ਇਸਤੇਮਾਲ ਕਰਦੇ ਆ, ਕਿੱਥੇ ਉਹ ਵੀਡੀਓ ਪਾ ਰਹੇ ਆ, ਕਿਹੜੇ ਉਹਨਾਂ ਨੇ ਅਕਾਊਂਟ ਬਣਾਏ ਆ, ਕਿਹਦੇ ਨਾਲ ਚੈਟ ਕਰ ਰਹੇ ਆ, ਉਹ ਕਿਸੇ ਨੂੰ ਨਹੀਂ ਪਤਾ ਗਾ। ਅੱਜ ਕੱਲ੍ਹ ਬੱਚੇ ਇੰਪ੍ਰੈਸ ਹੋ ਜਾਂਦੇ ਆ, ਕੋਈ ਤਾਰੀਫ ਭਰੇ ਕਮੈਂਟ ਕਰ ਦੇਵੇ, ਉਹਨਾਂ ਨੂੰ ਗੁੱਡ ਲਿਖ ਦੇ, ਉਹਨੂੰ ਨਾਈਸ ਲਿਖ ਦੇ, ਉਹਨੂੰ ਹੌਟ ਲਿਖ ਦੇ, ਤੇ ਚੰਬਲ ਚੰਬਲ ਕੇ ਭਾਈ ਇਹ ਹੋਰ ਫਿਰ ਅਧਨੰਗੀਆਂ ਹੋਣ ਵਾਲੀਆਂ ਵੀਡੀਓ ਪਾਉਣ ਲੱਗ ਜਾਂਦੀਆਂ, ਜਿੱਥੋਂ ਸਾਰੀ ਕਹਾਣੀ ਖਰਾਬ ਹੋ ਜਾਂਦੀ ਆ। ਬਾਅਦ ਦੇ ਵਿੱਚ ਹੋਰ ਤਰ੍ਹਾਂ ਦੀ ਵੀਡੀਓ ਵਾਇਰਲ ਹੋ ਜਾਂਦੀਆਂ, ਕਿਉਂਕਿ ਜਿਹੜੀ ਇਹ ਏਜ ਹੁੰਦੀ ਆ ਸਤਾਰਾਂ, ਅਠਾਰਾਂ, ਉੱਨੀ ਵਾਲੀ, ਇਹਦੇ ਵਿੱਚ ਕੋਈ ਵੀ ਇਹਨਾਂ ਨੂੰ ਕਾਬੂ ਕਰ ਸਕਦਾ ਗਾ, ਸਿਰਫ ਤਾਰੀਫ ਦਾ ਹਥਿਆਰ ਕੰਮ ਕਰਦਾ ਗਾ। ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਕਿਉਂਕਿ ਇਹ ਕੁੜੀ ਦੀ ਮੈਂ ਇਕੱਲੀ ਵੀਡੀਓ ਨਹੀਂ ਕਹਿੰਦਾ, ਇੱਦਾਂ ਦੀਆਂ ਛੋਟੀਆਂ ਕੁੜੀਆਂ ਬਹੁਤ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਰਹੀਆਂ ਗਾਣਿਆਂ ਦੇ ਉੱਤੇ ਲਿਪਸਿੰਗ ਕਰਕੇ, ਔਰ ਉਹਨਾਂ ਦਾ ਰਿਜ਼ਲਟ ਕੀ ਹੁੰਦਾ ਗਾ, ਲੋਕਾਂ ਥੱਲੇ ਜਿਹੜੇ ਕਮੈਂਟ ਕਰਦੇ ਆ, ਉਹ ਜਿਹੜੇ ਉਹਨਾਂ ਨੂੰ ਪੁਸ਼ ਕਰਦੇ ਆ ਹੋਰ ਇਹੋ ਜਿਹਾ ਕੰਮ ਕਰਨ ਨੂੰ, ਕਿਉਂਕਿ ਉਹ ਲੋਕ ਹੈਗੇ ਆ ਭਾਲਦੇ ਆ ਜਿਹੜੇ ਠਰਕੀ ਲੋਕ, ਉਹਨਾਂ ਨੇ ਕਮੈਂਟ ਇਹੋ ਜਿਹੇ ਕਰਨੇ ਆ, ਤੁਹਾਡੀ ਫਲਾਣੀ ਚੀਜ਼ ਇਹੋ ਜਿਹੀ ਆ, ਧਮਕਾਨੀ ਚੀਜ਼ ਇਹੋ ਜਿਹੀ ਆ। ਪਰ ਮਾਂ ਪਿਓ ਨੂੰ ਧਿਆਨ ਦੇਣਾ ਚਾਹੀਦਾ ਹੈਗਾ ਵੀ ਤੁਹਾਡੇ ਬੱਚੇ, ਤੁਹਾਡੇ ਖਾਸ ਕਰ ਕੁੜੀਆਂ ਇੰਟਰਨੈਟ 'ਤੇ ਕੀ ਕਰਦੀਆਂ, ਕੀ ਵੀਡੀਓ ਪਾਉਂਦੀਆਂ। ਬਹੁਤ ਸਾਰੀਆਂ ਐਪਸ ਆ, ਫੈਮਿਲੀ ਐਪਸ ਆ, ਜਿਹਦੇ ਵਿੱਚ ਮਾਂ ਪਿਓ ਆਪਦੇ ਬੱਚੇ ਦੇ ਫੋਨ ਦਾ ਕੰਟਰੋਲ ਰੱਖ ਸਕਦਾ, ਪਰ ਕੁਝ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਇਹਦੇ ਬਾਰੇ ਅਗਲੀ ਵੀਡੀਓ ਕਰਾਂਗੇ। ਠੀਕ ਆ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।